ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਮਾਤਾ ਸਲਖਣੀ ਜੀ ਦੇ ਵਿਆਹ ਪੂਰਵਕ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਨਾਲ ਹੀ ਦਰਸ਼ਨ ਕਰੋ ਉਸ ਸਥਾਨ ਤੇ ਜਿਸ ਸਥਾਨ ਤੇ ਮਾਤਾ ਸਲਖਣੀ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਨੰਦ ਕਰ ਜੋ ਇਸ ਸੰਤ ਨਾਲ ਹੀ ਦਰਸ਼ਨ ਕਰਾਵਾਂਗੇ ਖੰਡੀ ਖੋਈ ਦੇ ਜੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸ਼ਸ਼ੋਭੀ ਤੇ ਨਾਲ ਹੀ ਦਰਸ਼ਨ ਕਰਾਵਾਂਗੇ ਉਸ ਇਤਿਹਾਸਿਕ ਕੰਨ ਦੇ ਜੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸਬੰਧ ਰੱਖਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਮਾਤਾ ਸਲਖਣੀ ਜੀ ਦੇ ਵਿਆਹ ਪੂਰਵ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਗੁਰੂ ਸਾਹਿਬ ਆਪ ਸੰਗਤ ਤੇ ਮੇਰ ਭਰਿਆ ਹੱਥ ਰੱਖਣ ਤੇ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਐਂਡ ਤੱਕ ਦੇਖਿਓ ਸੰਗਤ ਜੀ ਇਗਨੋਰ ਨਾ ਕਰਿਆ ਕਰੋ ਇਦਾਂ ਦੀਆਂ ਇਤਿਹਾਸਿਕ ਵੀਡੀਓ ਬਣਾਉਣ ਦੇ ਲਈ ਸਾਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ ਤੇ ਫਿਰ ਜਾ ਕੇ ਤੁਹਾਡੀ ਸੰਗਤ ਤੱਕ ਪੇਚ ਕਰਦੇ ਆ ਤੇ ਤੁਸੀਂ ਜਸਟ ਜਸਟ 5-7 ਸਕੰਡ ਦੀ ਵੀਡੀਓ ਦੇਖ ਕੇ ਛੱਡ ਦਿੰਦੇ ਹੋ ਕਿਰਪਾ ਕਰਕੇ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਨਾਲ ਆਪਣੇ ਜਵਾਕਾਂ ਨੂੰ ਇਤਿਹਾਸ ਦੇ ਬਾਰੇ ਦਿਖਾਇਆ ਕਰੋ ਤੇ ਨਾਲ ਹੀ ਦਰਸ਼ਕਦਾਰੇ ਕਰਿਆ ਕਰੋ ਸਾਰੀ ਸੰਗਤ ਨੂੰ ਬੇਨਤੀ ਹੈ ਜੋ ਦਰਸ਼ਨ ਕਰਨ ਨਾਲ ਦਿਨਾ ਸ਼ੇਅਰ ਜੁਰੂ ਕਰਦੇ ਹੋ ਆਓ ਸੰਗਤ ਦੱਸਿਆ ਇਥੋਂ ਦਾ ਪੂਰਾ ਇਤਿਹਾਸ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਸਥਿਤ ਸ਼ਹਿਰ ਬਟਾਲੇ ਦਾ ਇਹ ਸਥਾਨ ਬਹੁਤ ਮਾਤਾ ਰੱਖਦਾ ਹੈ ਇਹ ਪ੍ਰਸਿੱਧ ਨਗਰ ਬਹਿਲੌਰ ਲੋਧੀ ਦੇ ਰਾਜਕਾਲ ਵਿੱਚ ਇੱਕ ਪੱਟੀ Rajput Raie RAM Deone ਵਸਾਇਆ ਸੀਗਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਸੰਬੰਧਿਤ ਇਤਿਹਾਸਿਕ ਸਥਾਨ ਗੁਰਦੁਆਰਾ ਸ੍ਰੀ ਕਾਂਦ ਸਾਹਿਬ ਜਿਸ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਿਹਾ ਅਗਲੀ ਵੀਡੀਓ ਦੇ ਵਿੱਚ ਆਪ ਸੰਗਤ ਨੂੰ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਦਰਸ਼ਨ ਕਰਾਵਾਂਗੇ ਜਿਸ ਸਥਾਨ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਮਾਤਾ ਸਿਲਖਣੀ ਜੀ ਦੇ ਆਨੰਦ ਕਾਰਜ ਹੋਏ ਸਨ ਤੇ ਨਾਲ ਹੀ ਗੁਰਦੁਆਰਾ ਸਤ ਕਰਤਾਰੀਆ ਵੀ ਉਸਦੇ ਵੀ ਆਪ ਸੰਗਤ ਨੂੰ ਦਰਸ਼ਨਦਾਰੇ ਜਿਹੜੇ ਆ ਉਹ ਕਰਵਾਵਾਂਗੇ ਸੰਗਤ ਜੀ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੀ ਇਤਿਹਾਸਕ ਯਾਦਗਾਰ ਕੰਧ ਉਸਦੇ ਵੀ ਆਪ ਸੰਗਤ ਨੂੰ ਦਰਸ਼ਨਦਾਰੇ ਜਿਹੜੇ ਆ ਉਹ ਕਰਾਉਣ ਜਾ ਰਹੇ ਹਾਂ ਜਦੋਂ ਸੇਗੁਰ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਨਗਰੀ ਵਿੱਚ ਬਰਾਤ ਲੈ ਕੇ ਆਏ ਸਨ ਜਿਸ ਸਥਾਨ ਤੇ ਬਰਾਤ ਦਾ ਉਤਾਰਾ ਕੀਤਾ ਗਿਆ ਸੀ ਨਾ ਇਹ ਹਵੇਲੀ ਪਾਈ ਜਮੀਤ ਰਾਏ ਬਾਂਸੀ ਦੀ ਸੀ ਇਤਿਹਾਸ ਅਨੁਸਾਰ ਗੁਰੂ ਜੀ ਦੇ ਸੋਹਰਾ ਪਰਿਵਾਰ ਦੀਆਂ ਲੜਕੀਆਂ ਨੇ ਹਾਸਾ ਮਖੌਲ ਕਰਨ ਲਈ ਲਾੜੇ ਜਾਣੇ ਕਿ ਗੁਰੂ ਸਾਹਿਬ ਜੀ ਦਾ ਮੰਝਾ ਇੱਕ ਪ੍ਰਾਣੀ ਕੱਚੀ ਖਾਂਦ ਦੇ ਨੇੜੇ ਡਾਤਾ ਸੀਗਾ ਜਿੱਥੇ ਮੌਜੂਦ ਇੱਕ ਬਜ਼ੁਰਗ ਮਾਤਾ ਨੇ ਗੁਰੂ ਜੀ ਨੂੰ ਕਿਹਾ ਕਿ ਕੱਚੀ ਕੰਦ ਹੈ ਜੋ ਢਹਿਣ ਵਾਲੀ ਹੈ ਇੱਥੋਂ ਉੱਠ ਕੇ ਜਰਾ ਪਰੇ ਹੋ ਜੋ ਬਜ਼ੁਰਗ ਮਾਤਾ ਦੇ ਇਹ ਬੋਲ ਸੁਣ ਕੇ ਗੁਰੂ ਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਮਾਤਾ ਜੀ ਇਹ ਕੰਦ ਜੁਗੋ ਜੁਗ ਕਾਇਮ ਰਹੇਗੀ ਸਦਾ ਹੀ ਕਾਇਮ ਰਹੇਗੀ ਜਿਵੇਂ ਕਿ ਸੰਗਤ ਜੀ ਆਪ ਜੀ ਦਰਸ਼ਨ ਕਰ ਰਹੇ ਹੋ ਉਸ ਪਾਉਣ ਪਿੱਤਰ ਕੰਦ ਜੋ ਸ਼ੀਸ਼ੇ ਦੇ ਵਿੱਚ ਮੜੀ ਹੋਈ ਹੈ ਉਹ ਕੱਚੀ ਕੰਦ ਗੁਰਦੁਆਰਾ ਸਾਹਿਬ ਦੇ ਸ਼ੀਸ਼ੇ ਦੇ ਫਰੇਮ ਦੇ ਵਿੱਚ ਅੱਜ ਵੀ ਸੁਰੱਖਿਅਤ ਹੈ ਮਹਾਰਾਜਾ ਸ਼ੇਰ ਸਿੰਘ ਨੇ ਆਪਣੇ ਕਾਰਜਕਾਲ ਦੌਰਾਨ ਇਸ ਸਥਾਨ ਨੂੰ ਪੱਕਾ ਕਰਵਾਇਆ ਗੁਰੂ ਅਸਥਾਨ ਬਣਵਾਇਆ ਇਹ ਸੰਗਤਾਂ ਲਈ ਦਰਸ਼ਨ ਕਰਨ ਲਈ ਖਿੱਚ ਦਾ ਕੇਂਦਰ ਬਣਿਆ ਰਹੇ ਸੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਆਹ ਸੰਬੰਧੀ ਇਤਿਹਾਸਿਕ ਦੇ ਪੰਨਿਆਂ ਦੇ ਅੰਕਿਤ ਹੈ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਵੱਡੀ ਭੈਣ ਬੀਬੇ ਨਾਨਕੀ ਜੀ ਦੇ ਪਾਸ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਾਲਾ ਵਿੱਚ ਰਹਿੰਦੇ ਸਨ ਡਾਊਨਲੋਡ ਚੈਟ